ਮਲੇਰਕੋਟਲਾ ਪੁਲਿਸ ਨੂੰ ਮਿਲੀ ਵੱਡੀ ਕਾਮਯਾਬੀ, ਹਥਿਆਰਾਂ ਸਮੇਤ ਦੋ ਦੋਸ਼ੀਆਂ ਨੂੰ ਕੀਤਾ ਗ੍ਰਿਫਤਾਰ। ਡਾਕਟਰ ਸਿਮਰਤ ਕੌਰ ਆਈਪੀਐਸ ਸੀਨੀਅਰ ਕਪਤਾਨ ਪੁਲਿਸ ਮਲੇਰਕੋਟਲਾ ਵੱਲੋਂ ਪ੍ਰੈਸ ਕਾਨਫਰੰਸ ਕਰ ਦਿੱਤੀ ਗਈ ਜਾਣਕਾਰੀ। ਡਾਕਟਰ ਸਿਮਰਤ ਕੌਰ ਆਈਪੀਐਸ ਸੀਨੀਅਰ ਕਪਤਾਨ ਪੁਲਿਸ ਮਲੇਰਕੋਟਲਾ ਵੱਲੋਂ ਪ੍ਰੈਸ ਨੂੰ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਮਾੜੇ ਅਨਸਰਾਂ ਖਿਲਾਫ ਚਲਾਈ ਮੁਹਿੰਮ ਦੌਰਾਨ ਫਾਰਚੂਨਰ ਗੱਡੀ ਨੰਬਰ PB 03 BE 6069 ਵਿੱਚ ਬੈਠੇ ਕਿਸੇ ਵੱਡੀ ਵਾਰਦਾਤ ਨੂੰ ਅੰਜਾਮ ਦੇਣ ਲਈ ਵਿਉਂਤ ਬਣਾ ਰਹੇ ਸਨ, ਜਿਨ੍ਹਾਂ ਨੂੰ ਮੌਕੇ ਪਰ ਕਾਬੂ ਕਰ ਪਿੰਡ ਰੁੜਕੀ ਕਲਾਂ ਕੱਚਾ ਪਾਹਾ ਮੋਟਰ ਤੇ ਕਾਬੂ ਕਰ ਵੱਡੀ ਸਫਲਤਾ ਪ੍ਰਾਪਤ ਕੀਤੀ ਹੈ। ਹਰਨਾਮ ਸਿੰਘ ਪਾਸੋਂ ਇੱਕ ਹੈਂਡ ਗ੍ਰੇਨੇਡ HE 36 ਅਤੇ ਅੰਮ੍ਰਿਤਪਾਲ ਸਿੰਘ ਉਰਫ ਰਵੀ ਪਾਸੋਂ ਇੱਕ ਰਿਵਾਲਵਰ 32 ਬੋਰ ਬਰਾਮਦ ਕਰਕੇ ਮੁਕੱਦਮਾ ਨੰਬਰ 19 ਅਧੀਨ ਧਾਰਾ 25, 94 59 ਆਰਮਜ਼ ਐਕਟ, 05 ਐਕਸਪਲੋਸਿਵ ਐਕਟ 1908 ਥਾਣਾ ਸਦਰ ਅਹਿਮਦਗੜ੍ਹ ਵਿਖੇ ਦਰਜ ਰਜਿਸਟਰ ਕਰਵਾਇਆ ਗਿਆ ਅਤੇ ਦੋਸ਼ੀਆਂ ਨੂੰ ਗ੍ਰਿਫਤਾਰ ਕਰਕੇ ਫੋਰਚੂਨਰ ਗੱਡੀ ਕਬਜ਼ੇ ਵਿੱਚ ਲੈ ਲਈ ਗਈ ਹੈ। ਦੋਸ਼ੀ ਹਰਨਾਮ ਸਿੰਘ ਅਤੇ ਅੰਮ੍ਰਿਤਪਾਲ ਸਿੰਘ ਉਰਫ ਰਵੀ ਉਕਤਾਨ ਨੂੰ ਪੇਸ਼ ਕਰ ਅਦਾਲਤ ਵਿੱਚ ਦੋਸ਼ੀਆਂ ਦਾ 3 ਦਿਨਾਂ ਦਾ ਪੁਲਿਸ ਰਿਮਾਂਡ ਹਾਸਲ ਕੀਤਾ ਹੈ। ਦੋਸ਼ੀਆਂ ਪਾਸੋਂ ਸਖਤੀ ਨਾਲ ਪੁੱਛਗਿੱਛ ਕੀਤੀ ਜਾ ਰਹੀ ਹੈ। ਪੁੱਛਗਿੱਛ ਦੌਰਾਨ ਕਈ ਅਹਿਮ ਖੁਲਾਸੇ ਹੋਣ ਦੀ ਸੰਭਾਵਨਾ ਹੈ।
ਰਵੀ ਨੂੰ ਅਸੀਂ ਸਦਰ ਅਹਿਮਦਗੜ੍ਹ ਦੇ ਥਾਣੇ ਵਿੱਚ ਇੱਕ ਪਰਚਾ ਰਜਿਸਟਰ ਕੀਤਾ ਸੀ, FIR number 19 2024, under section of Arms Act and Explosive Act। ਇਹਦੇ ਵਿੱਚ ਅਸੀਂ ਦੋ ਬੰਦੇ ਗ੍ਰਿਫਤਾਰ ਕੀਤੇ ਸੀਗੇ, ਹਰਨਾਮ ਸਿੰਘ son of Prem Singh, resident of Rurki Kalan, Ahmedgarh, and Amritpal son of Pritpal, resident of Manvi, Amargarh। ਇਹਨਾਂ ਕੋਲੋਂ ਸਾਨੂੰ ਇੱਕ ਹੈਂਡ ਗ੍ਰੇਨੇਡ ਰਿਕਵਰ ਹੋਇਆ ਹੈ ਐਂਡ ਇੱਕ revolver 32 bore country made pistol and ਇੱਕ ਫੋਰਚੂਨਰ ਕਾਰ। ਇਹਨਾਂ ਦੇ ਅਸੀਂ ਕੋਰਟ 'ਚ ਪੇਸ਼ ਕਰਕੇ ਰਿਮਾਂਡ ਲਿਆ ਹੈ and further investigation is going on। ਫਿਲਹਾਲ ਇਹਨਾਂ ਤੇ ਕੋਈ ਪਹਿਲਾਂ ਕ੍ਰਿਮੀਨਲ ਚਾਰਜੇਸ ਨਹੀਂ ਹੈ। ਇਹ ਅੰਡਰ ਇਨਵੈਸਟੀਗੇਸ਼ਨ ਹੈ। ਹੋ ਸਕਦਾ ਹੈ ਅਗਲੀ ਇਨਵੈਸਟੀਗੇਸ਼ਨ 'ਚ ਸਾਨੂੰ ਹੋਰ ਵੀ ਕੁਝ ਸਾਹਮਣੇ ਆਵੇ। ਹਾਲੇ ਇਨੀਸ਼ੀਅਲ ਸਟੇਜ ਹੈ ਤੇ we cannot reveal the details of the investigation.